ਆ ਟਰੱਕ ਚਾਚੇ ਲੈ ਲਈ ਆ।
ਲਹਿਰੀਆ ਠੀਕ ਹੈ, ਲਹਿਰੀਏ ਦਾ ਕੰਮ ਕਰ ਸਾਥ ਹਿਲਦਾ ਨਹੀਂ ਵੇ ਲਹਿਰੀ ਵਾਲਾ ਹੈ ਮਿਸਤਰੀ।
ਹਾਂ ਫਿਰ ਲੈ ਰਹੀ ਹੈ ਮਿਸਤਰੀ, ਲੈ ਰਹੀ ਹੈ ਪਾਉਂਦਾ। ਲੌਕ ਆ ਜੀ, ਹਾਂ ਲੌਕ ਫਸ ਗਿਆ ਇੱਕ ਮੀਟਰ ਦਾ ਬਸ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਟ ਦਾ।
ਜਿਹੜਾ ਲਹਿਰੀ ਆ ਨਾ, ਇਹ ਨਹੀਂ ਹਿਲਦਾ ਹੈਗਾ ਇਹ ਪੂਰਾ।
ਹੂੰ, ਇਹ ਆਪਣਾ ਗ੍ਰਿਪ ਬਣਾ ਦਿੰਦਾ।
ਹੁਣ ਹਰੇਕ ਬੰਦੇ ਉਹ ਹਰੇਕ ਚ ਦਾੜਾ ਫਸਦਾ, ਸਮਝ ਲਾ ਦਾੜਾ ਫਸਦਾ ਇਹਦੇ ਚ।
ਹਾਂ, ਜੇ ਹੁਣ ਇੱਟ ਥੱਲੇ ਨੂੰ ਜਾਊਗੀ ਤਾਂ ਐ ਸਾਈਡ ਨੂੰ ਰੋਕਣਾ ਇਹ।
ਹਾਂ, ਬਹੁਤ ਫਰਕ ਹੈ।
ਬਾਕੀ ਬਾਈ ਸਾਡਾ ਬੰਦਾ ਲੈ ਰਹੀ ਲਾ ਕੇ ਖੁਸ਼ ਆ ਜ਼ਿਆਦਾ।
ਜਦ ਨਵੇਂ ਨਵੇਂ ਲਾਉਣ ਲੱਗਦੇ ਇਹਨੂੰ ਜਦ ਬਹੁਤ ਅਲਝੇ ਤੇ ਇਹਦੇ ਵਿੱਚ ਇੱਟ ਘੁਮਾ ਘੁਮਾ ਕੇ ਲੱਗਦੀ ਸਾਰੇ ਬਸ।
ਹਾਂ।
ਜਾਂ ਚੱਲ ਪਿਆ ਫਿਰ ਉੱਦਾਂ ਹੀ ਚੱਲੀ ਜਾਂਦਾ,
ਨਾ ਜੀ
ਹੂੰ।
ਫਿਰ ਉੱਦਾਂ ਹੀ ਚੱਲੀ ਜਾਂਦਾ, ਫੇਰ ਨਹੀਂ ਫਰਕ ਇਹਦਾ।
ਹਾਂ। ਨਹੀਂ ਜਿਹੜੀ
ਠੀਕ ਆ, ਉਹ ਸਹੀ ਤੇ ਚਲੀ ਜਾਣੀ ਹੈ ਇੱਟ ਨਾਲ ਹਨਾ।
ਉਹ ਕੁਛ ਨਹੀਂ ਚਾਚਾ, ਇੱਥੇ ਹੀ ਚਾਰ ਹਜ਼ਾਰ ਇੱਥੇ ਹੀ ਖਤਮ ਹੋ ਜਾਂਦੀ ਆ।
ਹੈਂ, ਜਾਊਂਗੀ ਨਹੀਂ ਕੋਠੀ ਆਉਦੀ ਸਿਹਤ।
ਹੋਰ
ਖਬਰ ਤਾਂ ਬਹੁਤ ਹੈ ਲੱਗਦੀ।
ਆਪ ਤਾਂ ਬਹੁਤ ਆ।
ਰੋੜੇ ਦਾ ਸਾਈਡਾਂ ਹੀ ਪੈਂਦੇ ਇਹਦੇ ਹਨਾ, ਰੋੜੇ ਦਾ ਸਾਈਡਾਂ ਹੀ ਪੈਂਦੇ
ਹਾਂ
ਰੋੜੋ ਸਾਈਡਾਂ
ਆ।
ਸਾਈਡਾਂ ਤੇ ਰੋੜੇ ਮਾਰੇ।
ਪਰੇ ਬਸ ਜਿਕਣਾ ਰਹਿ ਗਿਆ ਇੱਥੇ ਪੈਣੇ ਆ।
ਹੂੰ ਹੂੰ ਚਲੇ ਜਾਣੀ ਮੈਂ ਦਾ ਉੱਥੇ ਸਹੀ ਆਰਾਮ ਨਾਲ, ਉਹ ਉੱਥੇ ਹੀ ਚੱਲ ਜਾਣੀ, ਕੋ ਕੋਠੀ ਸਹੀ ਚੱਲ ਜਾਣੀ ਆਏ ਗਾਹਾਂ ਲੌਕ ਲਿਆ ਕੇ ਲਾ ਦੀ।
ਉਹ ਗਾਂ ਦੋ ਵੀ ਲਾ ਦੂੰਗਾ ਲੋਕਟ। ਹਾਂ। ਹੂੰ,
ਤਿੰਨ ਇੱਟਾਂ ਇੱਕ ਫੁੱਟ ਕਵਰ ਕਰਦੀਆਂ ਇਹ, ਬਾਕੀ ਫਿਰ ਹਜ਼ਾਰ ਫੁੱਟ ਤਿੰਨ ਸੌ ਤਿੰਨ ਹਜ਼ਾਰ ਇੱਟ ਲੱਗ ਜਣੀ ਹਜ਼ਾਰ ਫੁੱਟ ਨੂੰ।
ਹਾਂ,
ਇੱਥੇ ਤੱਕ ਹਜ਼ਾਰ ਬਣਦਾ ਇਸ ਅੱਗੇ ਤੱਕ।
ਹਾਂ ਆਹ ਕਹੀ ਕਿ ਪਈ ਇੱਥੇ ਉੱਥੇ ਤੱਕ।
ਹਾਂ, ਇੱਥੇ ਤੇ ਲੈ ਕੇ ਇੱਥੇ ਖੜਾ ਤੂੰ।
ਆਹ ਇੱਥੇ ਲੈ ਕੇ ਉਰੇ ਤੇ।
ਹਾਂ,
ਹਾਂ
ਹਾਂ,
ਅਠਾਈ ਆ ਤੇ ਅਠਾਈ ਉਨੱਤੀ ਇੱਧਰ ਨੂੰ।
ਚੱਲ ਹੁਣ ਆ ਵੀ ਆ, ਫਾਇਦਾ ਹੋ ਜਾਣਾ ਇੱਕ ਤਾਂ ਬਹੁਤ ਸਮਝਿਆ।
ਹੂੰ।
ਹੁਣ ਘਰ ਕੋ ਚੱਕੀ ਗਈ ਗਾਰੇ ਵਾਲੀ ਹੈ।
ਹੋਰ ਹੋਰ ਕਿਆ ਨਹੀਂ ਉਰੇ ਚੜੀ ਰਹਿੰਦੀ ਮਿੱਟੀ ਪੈਰਾਂ ਨੂੰ।
ਹੋਰ ਬਹੁਤ ਵਧੀਆ ਹੋ ਗਿਆ ਕੰਮ।
ਇਹ ਜਿੱਦਾਂ ਨਾ ਵੀ ਮ- ਮਕਾਨ ਪਾਉਂਦੇ ਆ, ਜਿਸ ਟਾਈਮ ਭਰਤ ਪਾਉਂਦੇ ਆ,
ਹੂੰ।
ਹੂੰ
ਉਹ ਟਾਈਮ ਦੇ ਵਿੱਚ ਨਾ ਜਦ ਆਪਾਂ ਮਿੱਟੀ ਪਾ ਲਵੇ, ਸਵਾਹ ਨਾ ਪਾਵੇ ਥੱਲੇ,
ਹੂੰ
ਮੈਂ ਯਾਰ ਉਹ ਨਾਲ ਨਾਲ ਪਾਈ ਹੋਈ ਚਾਚੇ, ਮੈਨੂੰ ਥੋੜਾ ਡਰੇ ਆ।
ਹੂੰ
ਉਹਦਾ ਨਾ ਧਮਕ ਪੈਂਦੀ ਹੈ ਬਹੁਤ ਜਦ ਜੇ।
ਹੋਰ
ਉਹ ਉੱਪੜਦੀ ਹੈ, ਉਹ ਉੱਪੜਦੀ ਹੈ।
ਹਾਂ ਉੱਭੜਦੀ ਹੈ, ਜੰਪ ਕਰਦੀ ਹੈ। ਹੂੰ
ਇਹ ਨਾ ਪਾਵੇ ਮ- ਪੰਗਾ ਨਾ ਲਵੇ ਦਵਾ ਦਊਗਾ।
ਉਹ ਵੀ ਦੇਈ ਗੱਡੀ ਨੂੰ ਸਾਈਡ ਮਾੜੀ
ਆਜੋ ਜੀ ਆਜੋ, ਗੱਡੀ 'ਚ ਵੀ ਤੇਰੀ 'ਚ।
ਹਵਾ ਫੇਰ ਘਟ ਗਈ ਦੀ,
ਹੁਣ ਫਾਇਦਾ ਪੈਂਦਾ ਤੇ ਹਵਾ ਤੇ।
ਹੂੰ।
ਇਹ ਜਿਹੜੇ ਮਾਲਕ ਦਾ ਹੈਗਾ ਇਹ ਬਾਈ, ਇਹ ਉਹ ਮਾਲਕ ਹੈ ਜੀ ਆ।
ਹਵਾ ਘਟ ਗਈ। ਹਾਂ,
ਐ ਨਹੀਂ ਹਵਾ ਕਰਦੀ ਇਹ।
ਤਾਈ ਨੀ ਹਵਾ ਕੱਢਦੀ।
ਕਿਹਦਾ ਇਹ?
ਹੈ
ਇਹ ਹੈਗਾ ਮਾਲਕ ਬਾਬਾ ਕਰ ਦੋ ਇਹਦਾ
ਜਿਹੜਾ ਬਾਬਾ ਹੈ ਸਾਹਮਣੇ
ਤੁਹਾਡੇ
ਤੇ ਬਾਬਾ
ਗਿਆਨੀ ਗਿਆਨੀ
ਦੋ ਬੰਦਿਆਂ ਦਾ ਕੰਮ ਦਿੰਦੀ ਆ ਇਹ।
ਨਾ ਹੈ ਤਾਂ ਲੋਟ ਆ ਯਾਰ।
ਨਾ ਫਾਇਦਾ ਹੈਗਾ ਇਹਦਾ, ਇਹੀ ਗੱਲ ਹੀ ਬਾਈ, ਇੱਟ ਇਹੀ ਪੂਰੀ ਕਰ ਗਈ।
ਬਾਈ ਅਸੀਂ ਠੰਡ ਚ ਨਾਲ ਠੀਕ ਆ, ਅਸੀਂ ਠੰਡ ਮਾ ਬਹੁਤ ਚੀਜ਼ ਆ।
ਹਾਂ,
ਇੱਟ ਵੀ ਇਹੀ ਪੂਰੀ ਕਰ ਗਈ ਦਲਵੀਰ।
ਹੂੰ
ਠੀਕ ਹੈ, ਅਜੇ ਤਾਂ ਵਿਚਾਰੀ ਦਾ ਊਂ ਕੰਮ ਹੋਣੇ ਵਾਲਾ ਹੈ।
ਉਦਣ ਦੀ ਕਹੀ ਚੱਲਦੀ ਸੀ, ਉਦੋਂ ਦਾ ਉਦੋਂ ਦਾ ਠੰਡ ਨਹੀਂ ਲੱਗੀ, ਉਦੋਂ ਦੀ ਕਹੀ ਚੱਲਦੀ ਸੀ।
ਮੈਂ ਚਾਸੀ ਨੂੰ ਲਾ ਕੇ ਪਵਾਉਂਗੇ ਇਹਦੀ।
ਅੱਜ ਬੈਠ ਕੇ ਇੱਟ ਲਾਉਨੇ ਆ, ਅੱਜ ਠੰਡ ਮਹਿਸੂਸ ਹੁੰਦੀ ਹੈ।
ਹੂੰ
ਹੂੰ
ਹਾਂ, ਕਹੀ ਚੱਲਦੀ, ਕਹੀ ਚੱਲਦੀ ਘੱਟ।
ਉਧਰ ਦੇ ਅੱਧੀਆਂ ਬਾਂਚ ਦੇ
ਉਧਰ ਅੱਧੀਆਂ ਵਾਰ ਟੀ-ਸ਼ਰਟ ਪਾਈ ਵੀ ਸੀ, ਉਹ ਕਸ਼ਮੀਰੀ ਜਿਹੜਾ ਕੱਪੜੇ 'ਚ ਵੇਚਦੇ ਫਿਰਦੇ ਹੁੰਦੇ ਆ।
ਆਹੋ, ਫਿਰ ਕਹੀ ਤਾਂ ਗਰਮੀ ਲਿਆਉਂਦੀ ਲਿਆਉਂਦੀ ਹੈ।
ਹਾਂ, ਜਿਹੜਾ ਕਸ਼ਮੀਰੀ ਕੱਪੜੇ ਵੇਚਦੇ ਫਿਰਦੇ ਹੁੰਦੇ ਆ, ਉਹ ਦੇਖੇ ਮੇਰੇ ਵੱਲ ਵੀ ਐ ਕਿੱਕਣਾ ਫਿਰਦਾ ਅੱਧੀਆਂ
ਹੂੰ
ਵੀ ਇਹ ਕਿਹੜੇ ਮੌਸਮ ਵੈਦਰ 'ਚ ਫਿਰਦਾ
ਵਾਰ। ਹਾਂ ਵੀ ਇਹ ਪਤਾ ਨੀ ਕਿਆ ਖਾਂਦਾ ਇਹ।
ਭਾਈ। ਹੁਣ ਦੱਸ ਚਾਚੇ ਨੂੰ ਵੀ, ਚਾਚੇ ਨੇ ਮੇਰੀ ਜਾਨ ਖਾਧੀ ਪਈ ਆ, ਕਾਦ ਨਿਬੜਦਾ ਇਹ।
ਆ ਮੇਰਾ ਭਾਵੇਂ ਤਾਂ ਇਹ ਕੱਲ ਨੂੰ ਨਿਬੜ ਜਾਵੇ। ਆ ਇੱਟ ਲੱਗਦੀ ਪੱਧਰ ਕਰਕੇ ਇੱਟ ਲਾਉਂਦੇ ਆ, ਅੱਜ ਉਹ ਤੱਕ ਛੱਡਦਾ ਨਹੀਂ।
ਹਾਂ, ਅੱਛਾ।
ਹਾਂ, ਫੇਰ ਉਹ ਤੇ ਗਾਹਾਂ ਤੇ ਹੁਣ ਉਹ ਤਾਂ ਵੀ ਉਹ ਵੀ ਕਹਿੰਦਾ ਗਾਹਾਂ ਵੀ ਲਾਉਣਾ।
ਹੂੰ ਹੁਣ ਕਿਆ ਮਾੜੀ ਟੱਚ ਰੱਖਣੀ ਆ, ਹੁਣ ਉਖਲੀ ਸਰ ਆਇਆ ਵਾ, ਦੋ
ਆਹੋ ਵੀ ਮੂਹਰੇ ਉਹ ਵੀ ਫਿਰ
ਉਹ ਜਿਆਦਾ ਨੂੰ ਗਾਹ ਲਾਉਣਾ ਜਾਸੇ ਸਾੜਾ ਕੱਢਦੀ,
ਘੱਟ ਦੋ ਵੱਧ।
ਹੈ।
ਦੋ ਦਿਨ ਸਾੜੇ ਕੱਢਦੀ ਵਿੱਚ ਨੂੰ।
ਉਹ ਹੁਣ ਆਏ ਹੋਊਗਾ ਇੱਧਰ, ਹੁਣ ਫਾਈਨਲ ਇੱਕ ਸਾਈਡ ਇਹਨੂੰ ਵੀ ਫ੍ਰੀ ਕਰ ਦੇਵਾਂ, ਇਹ ਵੀ ਕੋਈ ਆਪਣਾ ਕੰਮ ਉਧਰ ਤੁਹਾਡੇ ਫਿਰ ਚਾਹੂੰਗਾ ਤੇ ਪਿੱਛੇ ਢੜਕ ਨਹੀਂ ਰਹਿੰਦੀ ਹੈਗੀ।
ਹੂੰ
ਦਿਨ ਦੋ ਲੱਗਣੇ ਸਾਰੇ, ਕਿਹੜੇ ਜ਼ਿਆਦਾ ਹੈ।
ਸਿਰੇ ਸਾਈ
ਹਾਂ ਹਾਂ, ਕੁਛ ਵੀ ਨਹੀਂ ਲੱਗਣਾ, ਇੱਟ ਲਾਉਣੇ ਨੂੰ ਕਿਆ ਲੱਗਦਾ।
ਹੋਰ ਕਿਆ, ਉਹ ਤੱਕ ਤਾਂ ਨਾ ਨੱਜੇ ਚਲੇ ਜਾਣਾ।
ਉਹ ਇਹਨਾਂ ਦਾ ਪਤਾ ਨਹੀਂ ਫੇਰ ਕਿਹੜਾ ਕੰਮ ਛੇੜ ਦਿੰਦੇ ਨੇ, ਕਾਂਸੀ ਦੀ ਕਢਾ ਕੇ ਬਹਿ ਜਾਂਦੇ ਆ।
ਮੈਂ ਕਿਸੇ ਮੈਂ ਕਿਤੇ ਮੈਂ ਕਿਤੇ ਨਹੀਂ ਜਾਣਾ, ਜਦ ਮੰਨ ਲਾ ਇੱਧਰ ਇੱਕ ਦਿਨ ਰਹੂੰਗਾ ਹੈ, ਤੁਹਾਡੇ ਆ ਕੇ ਸਮਾਨ ਘਰਾਂ ਰੱਖ ਦੇਣਾ।
ਆਹ ਮੈਂ ਠੀਕ ਹੈ, ਵਿਆਹ 'ਚ ਨਾ ਰੱਖੀ ਫਿਰ।
ਹਾਂ, ਪੱਕੀ ਗੱਲ ਹੈ ਨਾ, ਬਿਲਕੁਲ।
ਹਾਂ, ਪਹਿਲਾਂ ਪਹਿਲਾਂ ਕੰਮ ਕਰਦੀ ਜਿਹੜਾ ਮੈਂ ਤੈਨੂੰ ਤਰੀਕ ਦੱਸੀ ਉਹ ਤੋਂ ਪਹਿਲਾਂ ਪਹਿਲਾਂ ਕਰਦੇ।
ਹਾਂ ਠੀਕ ਆ, ਬੈਚ ਫਰੀ ਬਾ ਠੀਕ ਆ।
ਚੱਲ ਵਿਆਹ ਤੇ ਬਾਅਦ ਹੋ ਜਾਊਗਾ, ਤੁਸੀਂ ਕਿਹਾ।
ਉਹ ਥੋੜੇ ਦਿਨ ਤਾਂ ਦੋ ਲੱਗਣੇ ਸਾਰੇ ਉੱਥੇ ਇੰਨਾ ਕੁ।
ਉਹ ਤਾਂ ਹੀ ਕਹਿੰਦਾ ਮੈਂ ਕਰਦੇ ਉਹਨੂੰ ਹੁਣ।
ਹਾਂ,
ਵਿਆਹ ਮੈਂ ਨਿਕਲ ਜਾਣਾ ਯਾਰ, ਵਿਆਹ ਮਾ ਫਿਰ ਕੀ ਹੋਇਆ?
ਚੱਲ ਮੈਂ ਤਾਂ ਭਲਾ ਉਰੀ ਆ।
ਹਾਂ, ਤੂੰ ਕਿ ਗੇੜ ਲਾ ਕੇ ਜਾਣਾ ਵਿਆਹ ਨੂੰ?
ਤੁਸੀਂ ਜਾਣਾ ਚਾਹੇ ਹੋ
ਨਹੀਂ, ਉਹ ਫਿਰ ਦੇਖੀਏ ਸਾਈ ਸੂਈ ਦਈਏ ਕੋਈ
ਹਾਂ, ਕਾਦੀ?
ਘੜੀ ਮਾ ਗੇਟ ਗੇਟ ਦੀ ਵੀ ਮਿਣਤੀ।
ਗੇਟ ਦੀ।
ਹੂੰ
ਉਹ ਤਾਂ ਜਿੰਨਾ ਤੁਸੀਂ ਗੇਟ ਰੱਖਣਾ ਹੈ, ਜੇ ਮੰਨ ਲਓ ਤੁਸੀਂ ਪੰਦਰਾਂ ਫੁੱਟ ਦਾ ਗੇਟ ਰੱਖਣਾ, ਤੁਸੀਂ ਉਹ ਬਣਾ ਸਕਦੇ ਪਹਿਲਾਂ, ਉਹ ਹਿਸਾਬ ਕੇ ਮੈਂ ਪਿੱਲਰ ਕਰ ਦੇਣੇ ਆ।
ਹਾਂ,
ਚੌਦਾਂ ਦਾ ਬਣਨਾ ਉੱਥੇ ਸੁੱਕੇ, ਚੌਦਾਂ ਦਾ ਹੀ ਬਣਨਾ,
ਹੈ ਜੇ ਚੌਦਾਂ ਦਾ ਬਣੂਗਾ ਤਾਂ ਪਿੱਲਰ ਉਹੀ ਸਾਢੇ ਤੇਰਾਂ ਦੇ ਹੋਣੇ ਆ, ਸਾਢੇ ਤੇਰਾਂ ਪਿੱਲਰਾਂ ਦੇ ਵਿੱਚ ਵਿੱਚ।
ਜੇ ਥਵਲਾ ਬਣਿਆ ਦਾ ਹੋਵੇ ਨਾ ਸੁੱਖੇ, ਫੇਰ ਗੱਲ ਬਹੁਤ ਲੋਟ ਆਉਂਦੀ ਆ।
ਨਹੀਂ ਮੇਰੀ ਦੇਖੋ, ਆ ਗੇਟ ਬਣ ਗਿਆ ਪੰਦਰਾਂ ਚੌਦਾਂ ਦਾ, ਆਪਾਂ ਨੇ ਜਿਹੜੇ ਆਹ ਹਿਲਾ ਕੇ ਇੱਧਰ ਉੱਧਰ ਜਿੱਕਣਾ ਮਰਜ਼ੀ ਕਰ ਸਕਦੇ ਆ। ਇਹ ਸਾਢੇ ਤੇਰਾਂ ਦੇ ਕਰ, ਆਹ ਮਿਣਤੀ ਆਪਾਂ ਨੇ ਸਾਢੇ ਤੇਰਾਂ ਕਰ ਦੇਣੀ ਆ, ਇਹਨਾਂ ਨਾਲ ਗੇਟ ਚੜ ਜਾਣਾ ਉੱਪਰ ਇੱਧਰ ਥੰਮ ਲਿਆਂ ਦੇ ਆਏਗਾ ਨਾ।
ਉੱਪਰ ਚੜ ਜਾਣਾ।
ਚੱਲ ਤੂੰ ਗੇਟ ਥੰਮਲੇ ਬਣਾ ਫਿਰ ਤੈਨੂੰ।
ਠੀਕ ਆ, ਸੋਨੀ ਉਹ ਬਣਾਉਂਗਾ।
ਆਪੇ ਦੀ ਨਿਕਲੀ ਬਹੁਤ ਸਾਥ ਦਿੱਤਾ। ਆਹੋ, ਉਹਨੇ ਵੀ ਕਾਲੇ ਦਾ ਟਰੇਲਾ ਖੜਾ ਲਿਆ ਹੁਣ ਫਰਸ਼ ਲਾਉਣੇ ਨੂੰ।
ਕਿਹਨੇ ਸੋਨੀ ਆ?
ਨਾ ਨਾ, ਉਹਨੇ ਤੇਰਾ ਦੂਏ ਨੇ
ਅੱਛਾ ਅੱਛਾ
ਧਿਆਨ ਨਾਲ
ਸਿਰਫ ਧਿਆਨ ਨੇ।
ਅੱਛਾ।
ਆ ਕਾਲੇ ਦਾ
ਹਾਂ, ਉਹਨੇ ਜਹਾਜ਼ ਵਾਲਾ ਫਰਸ਼ ਲਾਉਣਾ ਕਹਿੰਦਾ।
ਆ ਗਿਆ ਜਾ ਜਾਣਾ, ਗਰਮੀਆਂ ਦਾ ਆਉਂਦਾ
ਹਾਂ, ਆਊਗਾ ਹੀ ਹੁਣ ਜੇ ਪੱਟਣ ਲੱਗ ਉਹਨੇ ਪੱਟ ਕੇ ਖੜਾ ਲੈਣਾ, ਆਪੇ ਲਿਆਊ।
ਇਹ, ਗਰਮੀਆਂ ਦਾ ਆਉਂਦਾ ਜਹਾਜ਼ ਵਾਲਾ ਫਰਸ਼।
ਹੈਂ,
ਉਹ ਜਹਾਜ਼ ਵਾਲਾ ਫਰਸ਼ ਗਰਮੀਆਂ ਦਾ ਆਉਂਦਾ।
ਖੜਾ ਆਪਾ ਉਹਨੇ ਟਰੇਲਾ ਚ ਦੇਖਿਆ ਮੈਂ ਖੜਾ।
ਚੱਲ ਵਧੀਆ।
ਹਾਂ, ਵਧੀਆ ਹੈ,
ਇੱਥੇ ਚਾਚਾ ਆਪਾਂ ਨੇ ਇੱਟ ਦੂਈ ਪੱਕੀ ਲਾਤੀ
ਵਧੀਆ ਨਾ ਠੀਕ ਹੈ। ਉਹ ਪੱਕੇ ਦੋ ਚਾਰ ਸੌ ਰੁਪਏ ਪਿੱਛੇ ਕੁਝ ਨਹੀਂ ਹੁੰਦਾ ਹੈਗਾ।
ਹਨਾ। ਹਾਂ, ਉਰੇ ਮੈਨੂੰ ਕਹੀ ਗਿਆ ਤੂੰ ਇੱਥੇ ਕਿਉਂ ਇੱਟ ਕਿਉਂ ਦੱਬਣ ਲੱਗਿਆ?
ਹੁਣ ਠੀਕ ਹੈ ਇੱਟ ਇਹ ਲੈ,
ਮੈਂ ਹੁਣ ਕਿਆ, ਹੁਣ ਉਖਲੀ ਸਰ ਆਇਆ ਪਿਆ, ਦੋ ਘੱਟ ਦੋ ਵੱਧ ਹੋ ਗਿਆ।
ਇਹ ਕਿਹੜਾ ਗਿਆ ਪੈਕਟ ਦਾ?
ਹਾਂ, ਨਾ ਨਾ ਬਈ ਥੱਲੇ ਹੀ ਰਹਿਣੀ ਆ, ਦੂਈ ਲਾ ਦੇ।
ਲੈ ਲੈ ਲੈ
ਹਾਂ,
ਨਾ ਇਹ ਇਹਦਾ ਕਿਤੇ ਚਣਾਈ ਕਰਨੀ ਆ ਜਾਂ ਮਰਜ਼ੀ ਕਿਤੇ ਵਰਤ ਲੈ।
ਮੈਂ ਰੋੜੀ ਫੁੱਟੀ ਆ।
ਉਹ ਕਾਹਨੂੰ ਕੱਢਣੀ ਆ ਇੱਥੇ ਸੁੱਕੇ?
ਚਲੋ ਗੱਲ ਕਰਦੇ ਇੱਕ।
ਟਰੈਕਟਰ ਵੀ ਚੜਨਾ, ਟਰਾਲਾ ਵੀ ਚੜਨਾ।
ਹੂੰ
ਇਹਦੇ ਪੜਦੇ ਫਿਰੀ ਜਾਊਂਗਾ ਰੋਜ਼, ਨਾਲੇ ਤਾਂ ਲਹਿਰੀ ਆ ਪਾਤਾ ਨੇ ਇੱਕ ਗੱਬੇ ਉਹਨੂੰ ਤੱਕ ਆਉਣਾ।
ਇਹ ਸਬੂਤ ਆ, ਇਹ ਇੱਟ ਲੱਗੀ ਆ ਸਬੂਤ ਮਾਸੜ ਦੇ ਘਰ ਲੱਗੀ ਹੋਈ ਆ, ਕਿੰਨਾ ਟਾਈਮ ਹੋ ਗਿਆ ਮੈਂ ਘੋਲੂਆ ਪਾਇਆ ਹੋਇਆ, ਹਿੱਲੀ ਨਹੀਂ ਹੈਗੀ ਹੁਣ ਤੱਕ ਵੀ।
ਹੂੰ ਹੂੰ
ਸਬੂਤ ਆ, ਨਾਲੇ ਜਾ ਕੇ ਜਾਂ ਮਰਜ਼ੀ ਦੇਖ ਲਓ ਉੱਥੇ।
ਲੈ
ਉਹ ਉਹਦੇ ਮੇਰੀ ਗੱਲ ਸੁਣ ਲੈ, ਤੇ ਟਰੇਲਾ ਨਹੀਂ ਚੜਦਾ ਹੈਗਾ।
ਹੈ ਜੀ ਨਾ ਗੱਡੀ ਗੁੱਡੀ ਦੇ ਜਾ ਉੱਪਰ ਫਿਰਦੀ ਉਹ।
ਇੱਥੇ ਤਾਂ ਦੇਖ ਲੈ ਕਿਆ ਚੜਨਾ।
ਤੇ ਗੱਡੀ ਗੁੱਡੀ ਤੇ ਜਿੱਦਾਂ ਮਜ਼ਾ ਟਰੇਲਾ ਦਵਾ ਦਿੰਦਾ ਫਿਰ ਵਜਨ ਵਾਲਾ ਹੁਣ ਜਾਂ ਅੱਸੀ ਕੁਇੰਟਲ ਧਾਨ ਲੱਦੇ ਪਾਉਣੇ ਆ।
ਆਹੋ, ਜਿੱਕਣਾ ਵਜਨ ਆਉਣਾ ਕਣਕ ਦਾ ਭਰਿਆ ਵਾ ਇਹਦੇ ਉੱਪਰ, ਤਾਂ ਹੀ ਮੈਂ ਘੋਲੂਆ ਪਾਉਣਾ ਹੁਣ।
ਟਰੈਕਟਰ ਟਰਾਲਾ ਛੱਤੀ ਸੈਂਤੀ ਕੁਇੰਟਲ ਦਾ ਹੁੰਦਾ ਸਾਡੇ ਵਾਲਾ।
ਹਾਂ, ਫੇਰ ਉਹ ਫਰਕ ਪੈਂਦਾ
ਯਾਨੀ ਕਿ ਅਸੀਂ ਤਸੱਲੀ ਐਂ ਕਰੀ, ਹੁਣ ਟਰੈਕਟਰ ਫੇਰਤਾ ਇਹ, ਮਿੱਟੀ ਜੰਮਦੀ ਬਹੁਤ ਆ, ਰੋੜੀ ਆ।
ਨਾ, ਮਿੱਟੀ ਜੰਮਣੇ ਵਾਲੀ ਹੈ ਸਾਰੀ।
ਹਾਂ, ਜੰਮਦੀ ਬਹੁਤ ਆ ਮਿੱਟੀ।
ਹੂੰ
ਜਿਹੜੇ ਪਾ ਟਰੈਕਟਰ ਫੇਰਿਆ ਉੱਥੋਂ ਉਹ ਵੀ ਨੀ ਚੱਲਿਆ, ਜਿੰਦਾ ਵੀ ਨੀ ਚੱਲਿਆ ਚੱਜ ਕੇ
ਆਹੋ।
ਕਈਆਂ ਨਾਲ ਖੁਰਚੀ ਆ,
ਕਹੀਆਂ ਹੀ ਖੁਰਚਿਆ।
ਹੂੰ
ਇੰਨੀ ਸੈੱਟ ਹੁੰਦੀ ਹੈ ਮਿੱਟੀ ਇਹ।
ਵਾਹ ਯਾਰ, ਫਿਰ ਵਜਨ ਵੁਜਨ ਵਾਲੀ ਚੀਜ਼ ਚੜ ਜਾਂਦੀ, ਫਿਰ ਦੱਬਦੇ ਨਹੀਂ।
ਹੁਣ ਤੂੰ ਮੈਨੂੰ ਐਂ ਦੱਸ ਵੀ ਮੈਂ ਉਹ ਗੇਟ ਕੋਲੋਂ ਨੀਵਾਂ ਰੱਖ ਲਵਾਂ, ਕਿਆ ਕਰਾਂ ਉਹਦਾ?
ਹੁਣ ਵੀ ਹੁਣ ਤੈਨੂੰ ਗੇਟ ਨੂੰ ਕਿਉਂ ਕਿਆ ਕਰਾਉਂਗਾ, ਉੱਤੇ ਹੀ ਤਾਂ ਚੱਲ ਜਾਣਾ ਹੀ ਪੈਣਾ ਤੈਨੂੰ ਹੁਣ। ਦੇਖੀ ਜਾਊ ਜਿਹੜਾ ਕੋ ਹੋਊਗਾ।
ਕਿੱਥੇ?
ਜਿੱਥੇ ਹੁਣ ਤਾਂ ਗੇਟ ਦੀ ਬਿਲਡ ਰੱਖੀ ਵੀ ਹੈ, ਉਹ ਤਾਂ ਦੋ ਉਂਗਲ ਨੀਵਾਂ ਰੱਖ ਲੈ ਬਸ।
ਗੇਟ ਵਾਲੀ ਗੇਟ ਵਾਲੀ ਜਗ੍ਹਾ 'ਚ ਇੱਕ ਇੰਚ ਦੀ ਢਾਲ ਰੱਖਣੀ ਸਿਰਫ, ਉਹ ਵੀ ਜਿਹੜਾ ਗਿਆ ਖੋਲਣਾ ਗੇਟ ਉਹਨੇ ਪੱਧਰਾ ਖੋਲਣਾ ਹੈ। ਉੱਥੇ ਤੇ ਆਪਾਂ ਬਹੁਤਾ ਐਂ ਨਹੀਂ ਕਰ ਸਕਦੇ, ਫਿਰ ਗੇਟ ਫਸਣ ਲੱਗ ਜਾਂਦਾ ਪਿੱਛੇ।
ਹਾਂ, ਪਿੱਛੇ ਨਹੀਂ ਖੁੱਲਣਾ ਪੂਰਾ ਪ੍ਰੋਪਰ
ਹਾਂ, ਉਹਦਾ ਹਲਕਾ ਜਿਹਾ ਬਸ ਨਾਰਮਲ ਜੀ ਢਾਲ ਦੇ ਹੋਣੀ ਹੈ।
ਉਹ ਤਾਂ ਗੇਟ ਕੋਲੇ ਜਾ ਕੇ ਦੇ ਹੋਣੀ ਹੈ,
ਹਾਂ, ਜਦੇ ਬਸ।
ਜਿੱਥੇ ਤੱਕ ਗੇਟ ਖੁੱਲਦਾ।
ਜਿੱਥੇ ਗੇਟ ਜਿੱਥੇ ਖੁੱਲਦਾ ਜਿੱਥੇ ਨਹੀਂ ਉਹ ਉੱਥੇ ਦੇ ਹੋਣੀ ਹੈ।
ਹਾਂ,
ਤੂੰ ਐਂ ਕਰ, ਆਹ ਢਾਲ ਉੱਥੇ ਤੱਕ ਲੈ ਚੱਲ ਜਿੱਥੇ ਤੱਕ ਗੇਟ ਖੁੱਲਦਾ।
ਇਹ ਗੇਟ ਤੇ ਘੱਟੋ ਘੱਟ ਦੋ ਦੋਏ ਫੁੱਟ ਪਿੱਛੇ ਰੱਖਣੀ ਆ ਇਹ ਢਾਲ, ਫੇ ਉੱਥੇ ਤੇ ਹਲਕਾ ਜਿਹਾ ਐਂ ਟੇਪਰ ਹੋਊਗਾ ਰੈਂਪ ਜਿਹਾ
ਹੂੰ
ਦੋ
ਬਸ ਠੀਕ ਹੈ।
ਵਾਂਗੂ
ਸੁੱਕਾ ਦੋ ਫੁੱਟ ਨਹੀਂ ਜਿੱਡਾ ਗੇਟ ਆ ਜਿੱਥੇ ਗੇਟ।
ਹੈ,
ਉਹ ਗੇਟ ਦੇ ਵਾਲਾ ਕਹਿੰਦਾ ਇਹ ਦੋ ਫੁੱਟ
ਅੱਛਾ,
ਉਹਦਾ ਬੱਦੇ ਹੋ ਜਾਵੇ ਦੂਰ ਤੇ ਹੋਊਗੀ ਜਿੰਨੀ ਢਾਲ ਉਹ ਇੰਨਾ ਫਾਇਦਾ ਹੈ।
ਹਾਂ ਆਹੋ,
ਹਾਂ
ਉਹ ਵਧੀਆ ਹੁਣ ਯਾਰ,
ਫਿਰ ਮਿੱਟੀ ਦਾ ਕੁਝ ਨਹੀਂ ਆਉਣੀ।
ਹਾਂ, ਮਿੱਟੀ ਤਾਂ ਘੱਟੇ ਪੈਣੀ ਉੱਥੇ।
ਰਹਿੰਦਾ ਕੰਮ ਰਹਿ ਜਾਂਦਾ ਯਾਰ, ਮਿੱਟੀ ਦਾ ਕੁਛ ਨਹੀਂ ਪੈਣੀ, ਦੋ ਟਰੇਲੀਆਂ ਦਾ ਕੰਮ ਹੈ।
ਹੂੰ,
ਜਾਂ ਹੁਣ ਟਿੱਪਰ ਮੰਗਾਉਣੀ, ਛੋਟੀ ਗੱਡੀ ਮੰਗਾ ਲਾ, ਛੋਟੀ ਗੱਡੀ ਵੀ ਹੁੰਦੀ ਹੈ
ਦੋ ਵੀ ਨਹੀਂ, ਦੋ ਵੀ ਨਹੀਂ ਪੈਂਦੀ
ਦੋ ਸੌ ਫੁੱਟ ਵਾਲੀ
ਦੋ ਸੌ ਵਾਲੀ ਯਾਰ, ਦੋ ਸੌ ਵਾਲੀ ਘੱਟ ਜਾਣੀ ਤੇਰੀ।
ਕਰ ਜੂਗੀ? ਨਹੀਂ ਚਾਚੇ, ਕੀ ਮਾ ਅੱਠ ਸੌ ਫੁੱਟ।
ਹਾਂ, ਇਹ ਮੈਂ ਕਿੰਨੀ ਆਉਂਦੀ ਹੈ ਇਹ ਮੈਂ ਫੇਰ ਦੋ ਸੌ ਘੱਟ ਜਾਣੀ, ਤੈਨੂੰ ਦਿਖਾ ਦੂੰਗਾ ਫਿਰ।
ਉਹ ਆਹ ਟਿੱਪਰ ਪਿਆ ਪਿਆ ਇੱਕ।
ਪਿਆ ਹੋਵੇ ਅੱਠ ਸੌ ਫੁੱਟ ਹੋ ਗਿਆ, ਉਹ ਦੋ ਸੌ ਨਾਲ ਤੇਰਾ ਕਿੱਥੇ ਕਵਰ ਕਰ ਦੂਗੀ?
ਹਾਂ, ਉਹ ਫਿਰ ਹੁਣ ਇਹ ਇਹ ਲੈਵਲ 'ਚ ਥੋੜੀ ਲੈ ਕੇ ਜਾਣਾ ਉਹ।
ਭਾਈ। ਕਿੱਡੀ ਇੱਟ ਫਲੀ ਆਈ ਇਹਦੇ ਚ ਆਹ ਆਹ ਦੇ ਕਿੱਡੀ ਗੱਡੀਆਂ ਦੋ ਆ,
ਕਿਹੜੀ?
ਕੋਈ ਸਾਈਚਾ ਨਵਾਂ ਹੋਣਾ ਵਿੱਚ ਇਹਨਾਂ ਦੇ।
ਇਹਨਾਂ ਦਾ ਫਰਕ ਆ ਦੇ, ਇਹਦੇ ਵਿੱਚ ਫਸਲ ਆਈ ਨਹੀਂ ਇਹਦੇ
ਹੂੰ
ਇਹ ਫਿਰ ਲੋੜ ਨਹੀਂ ਲੱਗਦੀਆਂ ਇਹ ਚ।
ਆ, ਇਹਦਾ ਫਰਕ ਆ, ਇੰਨੇ ਨਹੀਂ ਫਰਕ ਪਾ ਦੇਣਾ।
ਹੂੰ,
ਆ ਦੇਖਾ ਸਹੀ ਆ ਗਈ ਆ ਬਾਹਰ ਜਾਂਦੀ
ਉਹ ਲੈ ਰਹੀ ਜਦ ਇੱਕ ਹੋਰ ਆ, ਜੇ ਕੱਲ ਨੂੰ ਤੇ ਮੰਨ ਲੈ ਲੈਣ ਵੀ ਪੱਟਣੀ ਆ ਨਾਲ ਨਾਲ ਤਾਂ ਖਾਸਾ ਢੇੜਨਾ ਪੈਂਦਾ ਇਹ।
ਉਹ ਇਹ ਪੱਟਣਾ, ਮੇਰੀ ਗੱਲ ਸੁਣ ਲੈ, ਇਹ ਇਹਦੇ ਇੰਨਾ ਕਾਲਾ, ਤੈਨੂੰ ਇਹ ਵੀ ਗੱਲ ਦੱਸ ਦਿੰਦਾ, ਜੇ ਪੱਟਣਾ ਬਾਈਕ ਲੈਣ ਜੇ ਤੇ ਬਾਟਾ ਤੋਲ ਲੈਂਦਾ ਬਹੁਤ ਪੱਟੀ ਪੱਟ ਹੁੰਦਾ ਹੈ।
ਉਹ ਆਹੋ, ਫਿਰ ਇੱਕ ਲਾਈਨ ਨਹੀਂ ਢੇੜਨੀ ਹੈ। ਨਹੀਂ, ਮੈਂ ਕਹਿਣ ਦਾ ਮਤਲਬ ਵੀ ਫਿਰ ਇੱਕ ਲਾਈਨ ਨਹੀਂ ਢੇੜਦੀ ਹੈ, ਜੇ ਇੱਕ ਲਾਈਨ, ਹਾਂ
ਹਾਂ, ਉਹ ਨਹੀਂ ਦੇਣੀ ਇੱਕ ਨਾਲ,
ਤੇ ਇੱਟ ਇੱਟ ਕੱਢਣ ਲੱਗਿਆ
ਫਿਰ ਤਿੰਨ ਚਾਰ ਇਕੱਠੀਆਂ ਢੇੜਨੀਆਂ।
ਫਿਰ ਤਾਂ ਇੱਕ ਨਹੀਂ ਜਾਣਾ, ਜਿੱਕਣਾ ਜਾਂਦਾ ਉੱਕਣਾ ਹੀ ਜਾਣਾ ਇਹਨੇ।
ਨਾਲ ਤੇ ਸਹੀ ਤਾਂ ਨਿਕਲਣੀ।
ਹੂੰ,
ਹਾਂ ਲੈ ਲੋਟ ਹੈ
ਚੱਲ ਵਧੀਆ। ਅੱਠ ਹਜ਼ਾਰ ਇੱਟ ਲੱਗ ਗਈ ਇੱਕੀ ਅੱਸੀ ਦੀ, ਅੱਠ ਹਜ਼ਾਰ ਇੱਟ ਲੱਗ ਜਾਣੀ ਆ ਪਾ ਕੇ।
ਹੈ ਵਾਹ, ਫਿਰ ਤੈਨੂੰ ਆਉਂਦਾ ਵੀ ਤਾਂ ਦੇਖਦਾ ਕਿੱਥੇ ਦੇ ਲਾਉਂਦਾ ਆਉਂਦਾ ਤੂੰ, ਉਹ ਸਾਰਾ ਹੋ ਗਿਆ ਇੱਧਰ ਹੋ ਗਿਆ ਇਹ।
ਉਹ ਉੱਥੇ ਵੀ ਉਹ ਅੰਦਰ ਲਾਇਆ, ਉਹ ਸਾਰਾ ਅੰਦਰ ਲਾਇਆ।
ਉਹ ਰੇਤਾ ਪਾਇਆ ਪਿਆ
ਫੇਰ ਉਹ ਵੀ ਤਾਂ ਨਵੀਂ ਇੱਟ ਲੱਗੀ ਸਾਰੀ ਅੰਦਰ, ਹੋਰ ਸਾਰੀ ਨਵੀਂ ਲੱਗੀ ਇੱਟ
ਹੋਰ ਉਹ ਖੁੱਲੀ ਨੂੰ ਵੀ ਨਵੀਂ ਲਾਈ ਆ। ਬਾਕੀ ਦੇਖਦੇ ਤੇ ਖੁੱਲੀ ਸੁੱਕ ਗਈ ਵਧੀਆ ਡੰਗਰ।
ਹੈ। ਨਹੀਂ ਹਲੇ ਗਰਮ ਆ ਯਾਰ, ਹਲੇ ਹੋਰ ਕੱਢ ਦੇ ਦੋ ਚਾਰ ਦਿਨ ਇਹਨਾਂ ਨੂੰ, ਧੁੱਪ ਨਹੀਂ ਨਾ ਪੈਂਦੀ।
ਮਸ਼ੀਨ ਲਿਆ ਇੱਧਰ
ਮਸ਼ੀਨ ਦਾ ਵੀ ਕਰਨਾ ਹੋਰ ਜੁਗਾੜ, ਦੂਈਓ ਲਿਆਉਣੀ ਅੱਗੇ ਮਸ਼ੀਨ ਟੋਕੇ ਵਾਲੀ ਕਿਆ ਹੁੰਦੀ ਹਾਂ ਬਿਜਲੀ ਵਾਲੀ ਉਹ।
ਤੋਂ ਬਲੇਡ ਵਾਲੀ ਲਿਆ। ਆਹ ਖੁੰਝੇ ਮੈਂ ਉੱਥੇ ਖੜੀ ਰਹਿਣੀ ਖੁੰਝੇ 'ਚ।
ਚਾਚਾ ਕਹਿੰਦਾ ਗੱਬੇ ਉਹ ਗੰਦ ਜਿਹਾ ਪਈ ਜਾਂਦਾ ਯਾਰ, ਉਹ ਗੱਬੇ ਉੱਥੇ ਲਾ ਲੈਣੀ ਸਾਈਡ ਪਰ।
ਹੋਰ ਵਾਹ ਨਾ ਠੀਕ ਹੈ।
ਹੂੰ
ਨਹੀਂ ਤੇਰੀ ਉੱਧਰ ਬਹੁਤ ਲੋਟ ਆਉਣੀ ਸੀ ਸਾਈਡ ਪਰ, ਉੱਥੇ ਉੱਥੇ।
ਕਿੱਥੇ ਉਹ ਨਹੀਂ ਉੱਧਰ ਫਿਰ ਇੱਥੇ ਰੇੜਾ ਉਹ ਉੱਥੋਂ ਲੈ ਕੇ ਜਾਇਆ ਕਰਨਾ, ਹੁਣ ਇੱਥੇ ਸਾਈਡ ਪਰ ਨਿਬੜ ਜਾਣਾ ਕੰਮ।
ਆਹੋ ਇੱਧਰ ਨਿਬੜ ਜਾਣਾ, ਇੱਥੇ ਖੜਦੇ ਕਰਨਾ ਲਾ ਕੇ।
ਹੂੰ ਹੋਰ ਇੱਧਰ ਸਾਈਡ ਪਰ ਲਾ ਲੈਣਾ।
ਠੀਕ ਹੈ ਇੱਧਰ। ਵਾਹ
ਇੱਥੇ ਲਾਇਆ ਵਾ, ਠੀਕ ਨਹੀਂ ਉਹਦਾ।
ਉਰੇ ਗੱਭੇ ਆ ਯਾਰ,
ਉਹ ਗੱਬੇ ਹੀ ਆ ਅੜੀਕਾ ਜਾਏ
ਇੱਕ ਡਿੱਕਾ ਜਾ ਉਰੇ ਸਾਈਡ ਤੋਂ ਜਾਣਾ ਇਹਨੇ ਫਿਰ। ਹੁਣ ਡਿੱਕਾ ਹੀ ਆ ਉੱਥੇ, ਕੁਝ ਨਹੀਂ ਹੈਗਾ, ਡਿੱਕਾ ਹੈ।
ਉਹ ਲੱਗੀ ਜਾਂਦਾ ਚਾਚਾ, ਇੰਨਾ ਨੀਵਾਂ ਨਹੀਂ ਹੋਇਆ ਛੱਡ।
ਛੱਡ ਕਿੱਥੇ ਨੀਮਾ ਯਾਰ, ਠੀਕ ਆ ਹਲੇ ਸਾਰ ਜਿੰਨਾ ਚਿਰ ਸਰਦਾ।
ਹੁਣ ਤਾਂ ਐਂ ਸਾਲਾ ਸਿਰ ਵੱਜਣ ਲੱਗ ਜਾਣਾ।
ਨਹੀਂ ਨਹੀਂ ਜਿੰਨਾ ਚਿਰ ਚੱਲਦਾ ਕੰਮ ਚਲਾ, ਉਹਦੇ ਬਾਅਦ ਕਰ ਲਈ।
ਹੂੰ ਆਹੋ ਤਿੰਨ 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 ਹਾਂ ਬਸ।
ਆਹ ਤਿੰਨ ਕੁ ਫੁੱਟ ਉੱਚਾ ਹੋਣਾ, ਚਾਰ ਤਿੰਨ ਸਾਢੇ ਤਿੰਨ ਹੋਣਾ ਬਸ ਫੇਰ ਠੀਕ ਆ।
ਇਹਦੇ ਚ ਆਏ ਆ ਬਾਛੜ ਵੀ ਜਾਇਆ ਕਰਨੀ, ਉਹ ਚ ਬਾਛੜ ਬੁਛੜ ਕੁਛ ਨਹੀਂ ਜਾਣਾ।
ਹੂੰ ਬਾਦਸ਼ਾਹ ਤਾਂ ਇਹਦਾ ਵੀ ਕਿਆ ਜਾਣੀ ਖੜੀ।
ਹਾਂ
ਚੱਲ ਆਏ ਤਾਂ ਹੁਣ ਜੋ ਮੀਂਹ ਪੈਂਦਾ ਫਿਰ ਹਵਾ ਇੱਧਰ ਹੀ ਹੋਈ ਫਿਰ ਤਾਂ ਜਾਣੀ ਆ ਭਾਈ।
ਉਹ ਨਾਲੇ ਹੁਣ ਕਹਿੰਦਾ ਸਾਰੇ ਦਿਨ ਥੋੜੀ ਪਈ ਜਾਣਾ ਮੀਂਹ ਨੇ।
ਹੂੰ ਠੀਕ ਆ।
ਹੂੰ
ਹੂੰ ਫਿਰ ਆਹ ਗਲਾਸੇ ਬਦਲਣੇ ਵਾਲੇ ਆ,
ਬਦਲਿਆ ਗੜਾਸੇ ਅੱਜ ਕੱਲ ਆਦਾ ਟੋਕਾ ਹੀ ਇੱਕਣ ਟੁੱਕ ਹੁੰਦਾ ਉਰੇ ਰੇਤਾ ਕਹਿੰਦੇ ਰੇਤਾ ਚੱਕਣਾ ਨਹੀਂ ਥੱਲੇ ਤੇ।
ਉਹ ਤਾਂ ਹਲੇ ਪਈ ਜਾਣਾ ਵਿੱਚ ਹੀ ਤੇ ਵੇੜ ਲਾਂਗੇ।
ਹਾਂ ਮੈਂ ਤਾਂ ਨਹੀਂ ਸਾਫ਼ ਕਰਦਾ ਅਜੇ।
ਹੂੰ ਆਵੇ ਹਿੱਲ ਹਿੱਲ ਕੇ ਪਈ ਜਾਣਾ।
ਉਰੇ ਉਰੇ ਉਂਗਲ ਉਂਗਲ ਰੇਤਾ ਹੈਗਾ, ਪਤਾ ਨਹੀਂ ਕਿੱਥੇ ਗਿਆ।
ਹੂੰ
ਹਾਂ ਹਾਲੇ ਜਮਾ ਹੀ ਗਿਆ ਵਿੱਚ।
ਆਵੇ ਨਾ ਇਹ ਵਿੱਚ ਆ ਜਾਣਾ ਵਿੱਚ ਐ ਨਾ ਹਿੱਲ ਤੇ ਆ ਜਾਣਾ ਵਿੱਚ।
ਹਾਂ
ਐ ਐ ਵੀ ਰੱਖਣਾ ਪੈਣਾ
ਹਾਂ ਹਾਂ ਮੈਂ ਕਿਹੜਾ ਪਾਉਣੀ ਪਈ ਤਾਂ ਪਹਿਲੇ ਇਹ ਕਹਿੰਦਾ ਉਹਨੇ ਘੋੜੂ ਹੀ ਪਾ ਦੇਣਾ।
ਉਰੇ
ਨਾ ਇਹਦੇ ਪਤਾ ਘੋਲੂਗਾ ਪਾਉਂਗੇ।
ਘੋੜੂਆ ਪਾਉਣਾ,
ਹਾਂ, ਉਹ ਥੋੜਾ ਜਿਹਾ ਬਿੱਲ ਚ ਪੱਕਾ ਹੋ ਜਾਊਗਾ, ਸੀਮੈਂਟ ਪਾਇਆ ਵਾ।
ਦੇਖ ਲੈ।
ਹਾਂ, ਪਾ ਦੂੰਗੇ ਇਹਦੇ ਸਾਰੇ ਪਹਿਲੇ।
ਹਿੱਲਣ ਦਾ ਰੇਤਾ ਵੀ ਨਹੀਂ ਦਿੰਦਾ ਜੀ, ਇੱਕ ਵਾਰ ਵੜ ਗਿਆ ਰੇਤਾ ਵਿੱਚ।
ਉਹਨੂੰ ਜਾਣਾ ਕਿੱਥੇ ਨਹੀਂ ਹੈਗਾ ਉਹਨੇ ਵੀ। ਇੱਕ ਵਾਰ ਜਾਮ ਹੋ ਗਿਆ ਹੈ
ਉਹ ਰੇਤਾ ਹੀ ਪਾ ਦੇ ਸੁੱਕੇ, ਰੇਤਾ ਪਾ ਦੇ
ਹੂੰ
ਰਲਾ ਕੇ।
ਨਾ ਲਾ ਕੇ ਨਹੀਂ ਇਦਾਂ ਹੀ
ਅੱਛਾ
ਨਹੀਂ ਇੱਕ ਬੋਰੀ ਸੀਮਿੰਟ ਦੀ ਰਲ ਲਈ ਵਿੱਚ ਤਾਂ ਵੀ ਗਿਆ।
ਕੁਛ ਨਾ ਕਰ, ਇਹ ਤਾਂ ਉਹੀ ਕੰਮ ਹੋ ਜਾਣਾ।
ਅੱਛਾ, ਬਸ ਠੀਕ ਆ ਫਿਰ।
ਐਕਸ਼ਨ ਨਹੀਂ ਚਾਹੀਦਾ ਹੁਣ, ਰੇਤਾ ਹੀ ਪਾ ਦੇ, ਕੁਛ ਨਹੀਂ ਹੁੰਦਾ। ਉਹਦੇ ਬਾਅਦ ਘੋੜੂਆ ਪਾਉਣਾ ਹੈ ਪਾ ਦੀ।
ਐ ਤਾਂ ਉਹ ਹੈ ਨਾ ਦਰਖਤਾਂ ਸਰੋਂ ਟਰੈਕਟਰ ਖੜਾ ਕੋਈ ਉਹ ਨਹੀਂ ਹੋਇਆ ਸੈੱਟ ਹੈ।
ਹੂੰ ਹੋਰ
ਘੋੜੂਏ ਦੇ ਇੱਟ ਪੱਟਣੀ ਵੀ ਸਾਰੀ ਸਫਾਈ ਬਹੁਤ ਮੰਗਦੀ ਹੈ, ਪੱਟ ਕੇ ਲਾਉਣੀ ਚਾਹੀਦੀ ਦੁਬਾਰਾ ਨਹੀਂ।
ਹਾਂ ਇਹ ਤਾਂ ਹੈ,
ਬਸ ਖਤਮ ਆ ਫਿਰ।
ਉਹ ਖਤਮ ਹੈ ਫਿਰ ਤਾਂ, ਹੈ ਕਿ ਨਹੀਂ?
ਹਾਂ,
ਰੇਤੇ ਹੀ ਚੱਲੀ ਜਾਂਦਾ ਕੰਮ।
ਹਾਂ ਹੈਲੋ
ਯਾਰ ਅੰਦਰ ਵੀ ਤਾਂ ਹੀ ਪਾਇਆ ਵਾ।
ਹਾਂ
ਲਾਈ ਫੋਨ ਆ ਗਿਆ, ਮੈਂ ਚੱਲਿਆ।
ਠੀਕ ਹੈ ਠੀਕ ਹੈ, ਮੈਂ ਆਂਦਾ ਇੱਥੇ ਨੂੰ ਫਿਰ ਤੂੰ ਜਾਂ ਬੰਦ ਕਰ ਦੂੰ ਜਾਂ ਦੱਸ ਦੀ, ਤੇਰੇ ਦੋ ਮਿੰਟ ਮੈਂ ਆ ਜਾਣਾ ਤੇਰੇ ਕੋਲ।
ਲੈ ਭਾਈ ਲਾਈਟ ਆ ਗਈ।
ਮੋਟਰ ਚਲਾਈ ਵੀ ਆ।
ਮੈਂ ਭਾਈ ਇਹ ਲੈ ਕੇ ਗਿਆ ਲਿਆ।
ਬਸ ਆਈ ਆ ਸਿੱਕਾ ਬਾਈ ਜੀ।
ਉਹਦਾ ਉੱਤੇ ਰੱਖ ਲੈਣਾ।
ਲੋ ਬਾਈ, ਆਹ ਟੋਟਾ ਜਿਹਾ ਰਹਿ ਗਿਆ ਆਪਣਾ।
ਚੱਪਲ ਮੰਗਾ ਲਿਆ ਫਿਰ ਹੈਂ?
ਟਿੱਪਰ ਮੰਗਾ ਲਿਆ ਯਾਰ, ਛੋਟਾ ਮਹਿੰਗਾ ਪੈਂਦਾ ਤਾ।
ਹੂੰ।
ਉਹ ਉਧਰ ਆਤਾ ਉੱਧਰ ਉਹਦਾ ਦੋ ਸੌ ਫੁੱਟ ਪਿਆ, ਛੇ ਸੌ ਫੁੱਟ ਉਹ ਪਿਆ ਉੱਧਰ। ਚੱਲ ਮੈਂ ਕਹਿੰਦਾ ਕੰਮ ਆਉਂਦੀ ਰਹਿੰਦੀ ਆ। ਦੂਈ ਖਾਈ ਦੋ ਸੌ ਫੁੱਟ ਵਾਲੀ ਮਹਿੰਗੀ ਪੈਂਦੀ ਸੀ, ਆਹ ਬਹੁਤ ਸਸਤੀ ਪਈ ਆ। ਬਾਕੀ ਹੁਣ ਚਾਚਾ ਵੀ ਆਇਆ ਤਾ, ਬੱਗੀ ਚਾਚਾ ਕਹਿੰਦਾ ਤੁਸੀਂ ਇੱਕ ਦਿਨ ਕਹਿ ਕੇ ਮਹੀਨਾ ਹੀ ਲਵਾ ਲਿਆ। ਸੁੱਕਾ ਟੁੱਟ ਜਾਣੀ ਇਹ।
ਟੁੱਟ ਜੂਗੀ ਇਹ। ਇਹ ਗਿਫਟ ਵਾਲੀ ਕਹੀ ਨਹੀਂ ਹੈਗੀ।
ਉਹ ਪਈ ਆ ਗਿਫਟ, ਉਹ ਪਿਆ ਗਿਫਟ। ਉਹਨੂੰ ਕੋਈ ਚਲਾਉਂਦਾ ਹੀ ਨਹੀਂ, ਭਾਰੀ ਤੋਂ ਆ।
ਭਾਰੀ ਬਹੁਤ ਆ।
ਉਹਦੇ ਸਿੱਖਾ ਲੱਗਿਆ ਚਲਾਉਣ।
ਮੈਂ ਜਦੋਂ ਆਉਣਾ ਗਿਫਟ ਵਾਲੀ ਕਹੀ ਨਹੀਂ। ਕੰਮ ਕਰਦੀ ਆ ਬਾਈ, ਸਹੀ ਗੱਲ ਆ।
ਓਕੇ ਬਸ
ਹੈ ਹਾਂ ਹਾਂ, ਬਹੁਤ ਉਹਦਾ ਬਹੁਤ ਆ ਬਸ।
ਬਸ ਦਵੇ ਨਾ ਉਰੇ
ਇਹ ਤਾਂ ਐਨ ਪ੍ਰੈਸ ਹੋ ਗਈ ਹੁਣ।
ਉਹ ਉੱਥੇ ਲਾ ਦੇਣਾ।
ਪ੍ਰੈਸ ਹੋ ਗਿਆ।
ਅੰਦਰ ਹੀ ਲਾਉਣਾ। ਯਾਰ ਬਣਿਆ ਇੱਧਰ ਨਾ ਵੱਜੀ, ਇੱਧਰ ਵੱਜੀ।
ਚਾਬੀ ਕੱਢ ਦੇ।
ਤੇ ਲੋ ਬਾਈ, ਉੱਥੇ ਆਪਾਂ ਨੇ ਹੁਣ ਲਾਉਂਦਾ ਨਹੀਂ ਲੋਕਟ ਗੱਗਰਾਂ ਦੇ ਕਹਿਣੇ ਪਰ ਨਹੀਂ, ਇਹ ਪਾਈ ਤਾਂ ਆਪਣੇ ਕੋਲ ਲਾਲ ਵੀ ਤੀ ਆ।
ਮੈਂ ਕਹਿੰਦਾ ਕਿਹਾ ਲੋਕਟ ਨੂੰ ਤੁਹਾਨੂੰ
ਤੁਸੀਂ ਉਹ ਕਹੀ ਜਾਂਦੇ ਆ, ਤੁਸੀਂ ਤਾਂ ਸਾਰੇ ਚ ਕਹਿੰਦੇ।
ਜਿਹੜੀ ਹੈਗੀ ਆਪਣੀ ਲਾ ਉਹ ਲੋਟ ਕਾ।
ਬਾਕੀ ਬਾਈ ਗੰਨੇ ਦੇ ਪੈਸੇ ਆ ਗਏ, ਹੁਣ ਨਹੀਂ ਦੱਬਦੇ।
ਆ ਕਿ ਤਾਂ ਕਿ ਲੋਕਟ ਤਾਂ ਆ ਰਹੀ ਹੈ, ਲੋਕਟ ਤਾਂ ਹੀ ਆਉਂਦੀ ਹੈ।
ਹੈਂ? ਹਾਂ ਨਹੀਂ, ਤੁਸੀਂ ਲੈ ਕੇ ਪਾਸੇ ਹੁਣ ਉਹਦਾ ਨਾ, ਫਿਰ ਇਹ ਤਾਂ ਬਰਾਬਰ ਹੋ ਜੂਗਾ ਅੱਗੇ ਇਹ ਹੈਨਾ।
ਲੈ ਠੀਕ ਆ, ਅੱਧੀ ਕਰੇ ਤੂੰ ਉੱਤੇ ਵੀ। ਹਾਂ, ਇੱਧਰ ਆਉਣ ਦੂਗਾ ਉਰੇ ਤੇ ਨਾਲ ਜੋੜ ਦੇਣੀ ਤੇ ਠੀਕ ਆ।
ਇੱਧਰ ਬਾਕੀ ਦੂਈ ਲਾਤੀ। ਉਹ ਗੱਗੇ ਬਾਰਾਂ ਹਜ਼ਾਰ ਇੱਟ ਖਾ ਗਿਆ ਉਹ ਸ਼ੈੱਡ ਵਿੱਚ ਆਹ
ਤਾਂ ਹੈਗਾ ਹੀ ਨਾ ਇਹ ਤਾਂ ਆਪਾਂ ਚਲੋ
ਤਿੰਨ ਹਜ਼ਾਰ ਹੋਰ ਖਾ ਜਾਣੀ ਜੀ ਉਹਨੇ, ਤਿੰਨ ਹਜ਼ਾਰ ਇੱਟ ਆਉਣੀ ਆ ਲੋਕ। ਬਾਕੀ ਆਪਣੇ ਕੋਲ ਪਈ, ਮੈਂ ਕਿਹਾ ਲਾ ਦੋ ਪਹਿਲਾਂ, ਫਿਰ ਮੈਨੂੰ ਦੱਸ ਦਿਓ ਜਿਹੜੀ ਬਾਤ ਘਾਟ ਆ, ਫਿਰ ਲਿਆਉਣੇ ਆ। ਮਾਤੇ ਵੱਧ ਲੱਜ ਜਵੇ, ਮੈਂ ਤਾਂ ਐਂ ਕਹਿੰਦਾ
ਗਾਹਾਂ ਉੱਪਰ ਵੱਲ ਇੱਥੇ ਬਜਰੀ ਐਂ ਪਾ ਦੇਣੀ ਤੇ ਆਪਾਂ ਲਗਾ ਦੇਣਾ।
ਐ ਬਣਾ ਦੇਣਾ ਜੀ। ਮੋਟਰ ਵਾਲੇ ਗੱਡੀ ਗੁੱਡੀ ਚੜ ਜੇ ਕਰਦੀ ਆ।
ਇੰਨੀ ਕੁ ਜਗ੍ਹਾ ਕਰਨੀ ਹੈ ਸਾਰਿਆਂ ਤੋਂ ਰਹਿਣ ਦੇ।
ਹਾਂ ਹਾਂ, ਇੰਨੀ ਕੁ ਕਰਦੀ ਬਸ, ਅੱਤੜ ਜੀ ਨਾ ਬਣੇ।
ਹਾਂ ਬਸ ਠੀਕ ਆ।
ਹਾਂ, ਢਾਲ ਠੀਕ ਆ ਜੀ।
ਵਧੀਆ, ਬਹੁਤ ਵਧੀਆ
ਮੈਂ ਢਾਲ ਠੀਕ ਆ ਇੱਧਰ ਨੂੰ ਪੂਰੀ ਆ।
ਪੂਰੀ ਹੈ।
ਸੁੱਕ ਕਹਿੰਦਾ ਉਹ ਨਾਲੀ ਦਾ ਵੱਜੇਗਾ ਨਾ ਪਾਣੀ ਜਾ ਕੇ।
ਪਾਣੀ ਦਾ ਉਹ ਉੱਥੇ ਜਾ ਕੇ ਕਰਨਾ, ਉਹ
ਪਾਣੀ ਦਾ ਫਿਰ ਮੇਰੀ ਗੱਲ ਸੁਣੋ, ਉੱਥੇ ਰੋਕ ਪੈਣੀ ਜਿੱਥੇ ਮੋਟਰਸਾਈਕਲ ਖੜਾ, ਉੱਥੇ ਵੀ ਇੱਕਣੀ ਬਣ ਗਈ ਜੇ ਉਹ
ਪਾਣੀ ਆਉਣਾ ਵੀ,
ਹਾਂ ਆਹੋ,
ਇੱਕਣੀ ਬਣਾਓ।
ਪਾਣੀ ਉਹ ਸ਼ੈੱਡ ਦੇ ਪਿੱਛੇ ਤੇ ਆਉਣਾ, ਸਮਝਿਆ? ਸ਼ੈੱਡ ਦੇ ਉੱਪਰ ਤੇ, ਸ਼ੈੱਡ ਵਾਲਾ ਵੀ, ਇਹ ਵਿਹੜੇ ਦਾ ਵੀ ਯਾਰ ਪੂਰਾ
ਸ਼ੈੱਡ ਵਾਲਾ ਵੀ ਆਉਣਾ।
ਤੂੰ ਮੇਰੀ ਗੱਲ ਸੁਣ, ਜਿੱਥੇ ਮੋਟਰਸਾਈਕਲ ਖੜਾ ਨਾ,
ਇਕੱਠਾ ਹੋ ਕੇ ਵੱਜਣਾ
ਹੂੰ
ਜਿੱਕਣਾ ਉੱਪਰ ਢਾਲ ਬਣਾਈ ਤੁਸੀਂ ਉਹ, ਉੱਥੇ ਵੀ ਐਂ ਬਣਾਓ।
ਹੂੰ ਉਰੇ ਤੇ ਆਏ ਉਤਰ ਕੇ।
ਨੂੰ ਗਾਹਾਂ ਤੱਕ ਆਏ ਰੈਂਪ ਜਾਂ ਚੜਾਈ।
ਉੱਥੇ। ਆਪਾਂ ਨੇ ਪਤਾ ਕਿਆ ਕਰਨਾ
ਅੱਛਾ।
ਹਾਂ,
ਆ? ਦੇਖ ਇੱਧਰ, ਜਿਹੜੀ ਆਹ ਇੱਟ ਲੱਗ
ਸੜਕ ਤੱਕ ਬਣਾਵਾ
ਸੜਕ ਤੇ ਜਿਹਨੇ ਲੰਘਣਾ ਆਪੇ ਲੰਘ ਜਾਣਾ ਸੜਕ ਨੂੰ।
ਚਲੇ ਗਈ, ਉਹ ਉੱਥੇ ਲਾ ਕੇ ਸੂਤ ਇੱਧਰ ਇੱਟ ਪਰ ਰੱਖ ਕੇ, ਉਹ ਠੀਏ ਲਾ ਕੇ ਉੱਥੇ ਬਜਰੀ ਸੂਤ ਵਿੱਚ
ਹੂੰ
ਹਾਂ,
ਪਾ ਦੇਣੀ, ਔਰ ਗੱਡੀ ਫੜਨ ਦੇ ਕੇ ਚੜੂਗੀ ਉੱਪਰ ਤੇਰੇ।
ਆਹੋ, ਹਾਂ, ਉਹ ਵੀ ਨਾ ਲੱਗੇ ਤਾਂ।
ਨਾ ਟੇਪ ਜਿਹਾ ਬਣਾ ਦੇ ਸੜਕ ਪਕਾ ਨੂੰ ਔਖਾ ਹੋਣਾ ਜਾਣ ਨੂੰ।
ਪਤਾ ਨਹੀਂ ਲੱਗੂਗਾ ਫਿਰ। ਹਾਂ, ਫਿਰ ਪਤਾ ਨਹੀਂ ਲੱਗੂਗਾ ਚੜਾਈ ਦਾ।
ਹਾਂ ਹਾਂ ਜੀ,
ਹਾਂ,
ਹੁਣ ਤਾਂ ਐ ਬਣਾਈ ਪਈ ਜਿੱਕਣਾ ਗਾਹਾਂ ਨਦੀ ਹੁੰਦੀ ਆ ਵੀ ਨਦੀ ਵਾਲਾ ਬੰਨ ਚੜ੍ਹਨਾ ਹੈਂ।
ਵੈਪਰ ਜਿਹਾ ਹੀ ਲੱਗਣੀ
ਪਾਤੀ ਖੂ ਖਾਤੇ ਸਾਰੀ ਕਰੀ ਕਰਾਈ ਕੇ ਪਾਤੀ ਖੂ ਖਾਤੇ ਕਰੀ ਕਰਾਈ
ਹੈ ਬਣਾਤੀ ਨਦੀ,
ਆ ਗਈ ਨ- ਨਦੀ ਭਾਈ।
ਬਣਾਤੀ ਚੌਥੇ ਵਾਲੀ ਨਦੀ।
ਹੂੰ।
ਆ। ਸੜਕਾਂ ਫਿਰ ਆਏ ਚੱਕ ਵੀ ਹੋਈ ਜਾਂਦੀ ਨਾ ਪਿੰਡ ਦੀ ਫਿਰਮੀ ਪਰ,
ਉਹ ਫਿਰ ਮੀਂਹ ਪਰ ਤਾਂ ਬਹੁਤ ਸਿਆਪਾ ਜਿਹਾ ਪਿੰਡ ਚੱਲੀ ਜਾਂਦਾ।
ਉਹ ਆਲੂਆਂ ਦਾ ਅਸਰ ਆ, ਖੜ ਜਾ, ਹਲੇ ਆਲੂਆਂ ਦਾ ਅਸਰ ਹੋਇਆ ਵਾ।
ਇਹਦਾ ਉੱਚਾ ਹੀ ਫਿਰਮੀ ਪਰ ਉੱਚਾ ਹੀ ਠੀਕ ਆ।
ਉਹ ਇੰਨਾ ਨਹੀਂ ਹੁੰਦਾ, ਚੱਲੀ ਜਾ ਕਰਦੇ ਤਾਂ।
ਬਾਕੀ ਨਦੀ ਕਿਹੜੀ ਬੁੱਧਕੀ ਬਣਾਈ ਆ ਕਿ ਦੁਆ ਦਸ ਵਾਲੀ
ਇਹ ਤਾਂ ਹੁਣ ਮੀਂਹ ਪਏ ਤੇ ਪਤਾ ਲੱਗੂ।
ਤੇ ਰੱਖ ਦੀ।
ਰੱਖ ਦੇ ਬਾਈ।